ਹਾਂਜੀ, ਸਵਾਗਤ ਹੈ ਕਿਸਾਨ ਵੀਰੋ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ 5911 ਤੇ। ਅੱਜ ਦੀ ਵੀਡੀਓ ਬਣਾਉਣ ਲੱਗੇ ਆ ਪਿੰਡ ਮਾਲਾ ਖੇੜੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਲਓ ਬਾਈ, ਇੱਕ ਝੋਟੀ ਦਿਖਾਵਾਂਗੇ ਚੰਗੇ ਤਗੜੇ ਕੱਦ ਕਾਠ ਵਾਲੀ ਤੇ ਪਿਓਰ ਨੀਲੀ ਰਾਵੀ ਦਾ ਨਗੀਨਾ ਵਾ। ਤੇ ਵੀਰ ਦੇ ਕੋਲ ਦੋ ਪਸ਼ੂ ਸੀ ਤੇ ਇੱਕ ਸੇਲ ਹੋ ਗਿਆ ਵਾ, ਉਹ ਵੀ ਨੀਲੀ ਦੀ ਸੀ ਮੱਝ। ਤੇ ਆਪਾਂ ਪਹੁੰਚੇ ਹਾਂ ਵੀਰ ਸ਼ੇਰੇ ਦੇ ਕੋਲ ਤੇ ਆਜੋ ਕਰਦੇ ਹਾਂ ਵੀਰ ਨਾਲ ਗੱਲਬਾਤ ਤੇ ਪੁੱਛਦੇ ਹਾਂ ਝੋਟੀ ਦੇ ਬਾਰੇ, ਕਿੰਨਵਾਂ ਸੂਆ ਸੂਈ ਤੇ ਕੀ ਇਹਦਾ ਮਿਲਕ ਰਿਕਾਰਡ ਆ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਜੀ, ਵਧੀਆ ਜੀ, ਕਿਰਪਾ ਜੀ ਗੁਰੂ ਰਾਮਦਾਸ ਦੀ।
ਚਲੋ ਕਿਰਪਾ ਹੀ ਚਾਹੀਦੀ ਆ ਜੀ।
ਹਾਂਜੀ ਹਾਂਜੀ।
ਹੋਰ ਠੀਕ ਠਾਕ ਪਰਿਵਾਰ?
ਵਧੀਆ ਵਧੀਆ, ਸਭ ਕਿਰਪਾ ਜੀ ਗੁਰੂ ਰਾਮਦਾਸ ਦੀ, ਬਸ ਉਹਦੇ ਆਸਰੇ ਬਾਈ ਤੁਰੇ ਫਿਰਦੇ ਹਾਂ।
ਹਾਂਜੀ ਹਾਂਜੀ, ਉਹਦਾ ਹੀ ਆਸਰਾ ਜੀ।
ਹਾਂਜੀ ਹਾਂਜੀ ਹਾਂਜੀ।
ਵੀਰ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਮੇਰਾ ਸ਼ੇਰਾ ਜੀ, ਪਿੰਡ ਮਾਲਾ ਖੇੜੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਫੋਨ ਨੰਬਰ 98145618।
ਠੀਕ ਹੈ ਜੀ।
ਤੇ ਤਰੀਕ ਅੱਜ 7 ਜੇ ਤੀਜਾ ਮਹੀਨਾ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਤੇ ਨਗੀਨਾ ਹੀ ਲੱਭ ਲਿਆਂਦਾ?
ਨਗੀਨਾ ਭਾਜੀ ਵੀਰ ਭਰਾਵਾਂ ਦੀ ਬੜੀ ਡਿਮਾਂਡ ਸੀ ਤੇ ਇੱਕ ਨਾਲੇ ਤੁਹਾਨੂੰ ਪਤਾ ਹੀ ਆਪਣਾ ਫੇਮਸ ਆ, ਟੇਡਾ ਕੱਟ ਤੇ ਮਣਕੀ ਅੱਖ, ਤੇ ਹਰ ਇੱਕ ਚੀਜ਼ ਵੀਰ ਜੀ ਪੂਰੀ ਕਰਤੀ ਹੈ।
ਹਾਂਜੀ। ਹਾਂਜੀ, ਬਿਲਕੁਲ ਸਹੀ ਗੱਲ ਹੈ ਜੀ। ਤੇ ਸਾਰੀਆਂ ਤੁਹਾਨੂੰ ਅੱਜ ਆਪਾਂ ਲਓ ਬਾਈ ਜੀ, ਟੇਢਾ ਹੀ ਕੱਟ ਤੇ ਮਣਕੀ ਅੱਖ ਆ ਗਈ ਆ।
ਐ ਝੋਟੀ ਵੀਰ ਜੀ ਇਦਾਂ ਬਣਾਈ ਆ ਨਾ ਕੁਦਰਤ ਨੇ, ਜਿਵੇਂ ਆਪ ਕਹਿ ਕਹਿ ਕੇ ਚੀਜ਼ਾਂ ਲਵਾਈਆਂ ਹੁੰਦੀਆਂ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਘੜ ਘੜ ਚੀਜ਼ਾਂ ਜਿਸ ਤਰ੍ਹਾਂ ਲਾਈਆਂ ਹੁੰਦੀਆਂ ਨਾ।
ਹਾਂਜੀ, ਘੜ ਘੜ ਕੇ ਐ ਚਿਪਰਾਂ ਜਿਵੇਂ ਘੜ ਘੜ ਕੇ ਆਪ ਕੋਲ ਬਹਿ ਕੇ ਬਣਵਾਈ ਹੁੰਦੀ ਵੀ ਆਹ ਚੀਜ਼ ਇੱਥੇ ਲਾ ਤੇ ਆਹ ਚੀਜ਼ ਇੱਥੇ ਲਾ।
ਠੀਕ ਹੈ, ਠੀਕ ਹੈ ਜੀ।
ਤੇ ਝੋਟੀ ਆਂਦੀ ਹੈ ਵੀ ਜਿੰਨੀਆਂ ਸਿਫਤਾਂ ਕਰ ਲਈਆਂ ਉਨੀਆਂ ਹੀ ਥੋੜੀਆਂ, ਉਨੀਆਂ ਹੀ ਥੋੜੀਆਂ ਗੱਲ ਕਰੀ।
ਓਨੀਆਂ ਹੀ ਥੋੜੀਆਂ, ਸਹੀ ਗੱਲ ਹੈ। ਤੇ ਦੱਸਿਓ ਵੀਰ ਜੀ ਇਹਦੀ ਡਿਟੇਲ ਫਿਰ ਕੀ ਆ, ਕਿੰਨਵਾਂ ਸੂਆ ਸੂਈ?
ਇਹ ਵੀਰ ਜੀ ਪਹਿਲਾ ਸੂਆ ਸੂਈ ਆ ਤੇ ਆਪਾਂ ਨੂੰ ਦੱਸਣ ਦੀ ਲੋੜ ਹੀ ਨਹੀਂ ਪੈਣੀ।
ਅੱਛਾ ਜੀ।
ਇਸ ਟਾਈਮ ਤੇ ਪਹਿਲਣ ਥੱਲੇ ਵੀਰ ਜੀ ਇਹਦੇ ਥੱਲੇ 10 ਤੋਂ 11 ਲੀਟਰ ਬੋਲੀ ਤਿਆਰ ਹੋ ਗਈ ਆ।
ਅੱਛਾ
ਪਰ ਜੇ ਹਿਸਾਬ ਨਾਲ ਸਟਾਰਟਿੰਗ ਹੈ ਨਾ ਝੋਟੀ ਦੀ, ਇਹਨੇ ਪਹਿਲੇ ਸੂਏ 15-16 ਕਿਲੋ ਦੁੱਧ ਭਰ ਜਾਣਾ।
ਅੱਛਾ ਜੀ।
ਤੇ ਬਾਕੀ ਥਣ ਭਾਂਡਾ ਵੇਖ ਕੇ ਵੀਰ ਭਰਾਵਾਂ ਨੇ ਆਪ ਹੀ ਅੰਦਾਜ਼ਾ ਲਾ ਲੈਣਾ ਵੀ ਕਿੰਨੇ ਦੁੱਧ ਵਾਲੀ ਆ।
ਠੀਕ ਹੈ, ਠੀਕ ਹੈ ਜੀ। ਇਹ ਕਿੰਨੇ ਕੁ ਦਿਨ ਹੋ ਗਏ ਸੂਈ ਨੂੰ ਤਰ੍ਹਾਂ?
ਇਹਨੂੰ ਵੀਰ ਜੀ ਅਜੇ ਸਾਰਾ ਤੀਜਾ ਚੌਥਾ ਦਿਨ ਆ ਤੇ ਅਜੇ ਤੇ ਨਾੜੂ ਨਾਲ ਆ ਬੱਚੇ ਦਾ।
ਅੱਛਾ ਜੀ, ਠੀਕ ਹੈ, ਠੀਕ ਹੈ। ਲਓ ਭਾਜੀ, ਜਵਾਕ ਵੀ ਆਪਾਂ ਤੁਹਾਨੂੰ ਦਿਖਾਉਂਦੇ ਆ।
ਤੇ ਇਹਨੇ ਵੀਰ ਜੀ 15-16 ਕਿਲੋ ਮੇਰੇ ਅੰਦਾਜ਼ੇ ਨਾਲ ਪੂਰਾ 15-16 ਕਿਲੋ ਇਹਨੇ ਕਰ ਜਾਣਾ ਪਹਿਲੇ ਸੂਏ।
ਅੱਛਾ ਜੀ, ਅੱਛਾ ਜੀ।
ਦੂਜੇ ਸੂਏ ਨੂੰ ਹੋ ਸਕਦਾ 20 ਨੂੰ ਹੱਥ ਮਾਰੇ।
ਠੀਕ ਹੈ, ਠੀਕ ਹੈ। ਲਓ ਭਾਜੀ, ਠੀਕ ਹੈ ਜੀ।
ਤੇ ਪੂਰੀ ਜਾਤ ਬਰੀਡ ਵਾਲੀ ਝੋਟੀ ਆ, ਐਵੇਂ ਦੇਸੀ ਥੋੜੀ ਆ, ਤੁਹਾਨੂੰ ਪਤਾ ਹੀ ਹੈ।
ਲਓ ਭਾਜੀ, ਕੱਦ ਕਾਠ ਵੀ ਚੰਗਾ ਵਾ ਤੇ ਅਡਰ ਕੁਆਲਿਟੀ ਬਹੁਤ ਸ਼ਾਨਦਾਰ ਆ।
ਹਾਂਜੀ, ਤੇ ਟੇਢਾ ਕੱਟ ਤੇ ਮਣਕੀ ਅੱਖ ਤੁਹਾਨੂੰ ਪਤਾ ਬਹੁਤ ਘੱਟ ਲੱਭਦੀ ਆ, ਪਰ ਲੱਭ ਕੇ ਲਿਆਵਾਂਗੇ ਕਿਤੇ ਨਾ ਕਿਤੋਂ।
ਤੇ ਕਰੋ ਚੈੱਕ। ਲਓ ਬਾਈ, ਕਿਆ ਕਰ ਸਕਦੇ ਜੀ, ਵੀਰ ਨੇ ਨਗੀਨਾ ਹੀ ਲੱਭ ਲਿਆਂਦਾ ਵਾ। ਤੇ ਕਰੋ ਚੈੱਕ, ਅਡਰ ਕੁਆਲਿਟੀ ਬਹੁਤ ਹੀ ਸ਼ਾਨਦਾਰ ਆ ਤੇ ਥਣ ਥੁਣ ਵੀ ਬੜਾ ਚੰਗਾ ਲੱਗਾ ਵਾ ਤੇ ਅਜੇ ਪਹਿਲਾ ਹੀ ਸੂਆ ਸੂਈ ਆ।
ਮੈਂ ਨਾ ਭਾਜੀ ਤੁਰਿਆ ਨਹੀਂ ਜਾਂਦਾ ਝੋਟੀ ਕੋ, ਵੇਖੋ ਤੁਸੀਂ ਤੇ ਬਿਲਕੁਲ ਤਾਜੀ
ਆਉਣ ਲੰਮੀ ਖੜ ਨਰਮਲ।
ਠੀਕ ਹੈ, ਠੀਕ ਹੈ ਜੀ। ਤੇ ਉਹ ਵਾਲਾ ਜਵਾਬ ਜੀ ਇਹਦਾ ਜੀ।
ਸੂਈ ਹੈ ਜਿਹਦੇ। ਤੇ ਵੀਰ ਜੀ ਇਹ ਨਹੀਂ ਇੱਕ ਦੇ ਬਜਾਏ ਦੋ ਮੰਨ ਲਓ ਮਗਰ ਵੀ ਕੱਟੀ ਜੇ, ਦੋ ਮਈਆਂ ਦੇਣੀਆਂ ਆਪਾਂ ਕਿਸੇ ਨੂੰ,
ਅੱਛਾ ਅੱਛਾ ਜੀ, ਠੀਕ ਹੈ, ਠੀਕ ਹੈ। ਲਓ ਬਾਈ, ਇੱਕ ਨਾ ਇੱਕ ਫ੍ਰੀ ਜੇ।
ਇੱਕ ਨਾ ਇੱਕ ਫਰੀ।
ਤੇ ਕਰੋ ਚੈੱਕ, ਅਡਰ ਕੁਆਲਿਟੀ ਬਹੁਤ ਹੀ ਸ਼ਾਨਦਾਰ ਆ।
ਮਗਰ ਵੀ ਕੱਟੀ ਆ।
ਤੇ ਇਸ ਟਾਈਮ ਜਿਹੜਾ 10 ਤੋਂ 11 ਲੀਟਰ ਬੌਲਾ ਬਿਲਕੁਲ ਰੈਡੀ ਆ। ਤੇ ਸੂਈ ਨੂੰ ਕੋਈ ਦੂਜਾ 2-3 ਦਿਨ ਹੋਏ ਆ ਸੂਈ ਨੂੰ।
ਹਾਂਜੀ,
ਤੇ ਫੀਮੇਲ ਕਾਫ ਜੇ ਦੇ ਪਿੱਛੇ।
ਤੇ ਆਉਂਦੀ ਵੀਰ ਜੀ ਝੋਟੀ ਛਾਲਾਂ ਮਾਰਦੀ ਦੁੱਧ ਤੇ।
ਠੀਕ ਹੈ, ਠੀਕ ਹੈ ਜੀ।
ਇਸ ਤਰ੍ਹਾਂ ਹੀ ਵੇਖੋ ਹੁਣੇ ਕੋਈ ਅਜੇ ਮੰਨ ਲਓ ਵੀ 4 ਵਜੇ ਦਾ ਟਾਈਮ ਆ ਸਾਰਾ, ਤੇ ਝੋਟੀ ਕੋ ਹਿਸਾਬ ਨਾਲ ਤੁਰਿਆ ਨਹੀਂ ਜਾਂਦਾ ਲੇਵਾ ਲੈ ਕੇ।
ਹਾਂਜੀ, ਠੀਕ ਹੈ, ਠੀਕ ਹੈ ਜੀ।
ਲਓ ਬਾਈ, ਬਹੁਤ ਹੀ ਬਾਕਮਾਲ ਲੱਗੀ ਅਡਰ ਕੁਆਲਿਟੀ ਤੇ ਥਣ ਥੁਣ ਵੀ ਚੰਗਾ ਲੱਗਾ, ਐਨ ਗਿੱਠ ਗਿੱਠ ਤੇ ਥਣ ਲੱਗਾ ਵਾ। ਤੇ 15-16 ਲੀਟਰ ਜਿਹੜਾ ਦੁੱਧ ਚਵਾਈ ਜਾਊਗੀ ਪਹਿਲੇ ਹੀ ਸੂਏ।
ਮੈਂ ਉਹੀ ਗੱਲ ਮੈਂ ਵੀਰ ਜੀ ਤੁਹਾਨੂੰ ਦੱਸਣ ਦਿਆਂ, ਨਹੀਂ ਤੇ ਕਈ ਡੰਗਰ ਵੇਖ ਲਓ ਜੇ ਚਾਰੇ ਨੁਕਰਾਂ ਨਹੀਂ ਮੰਨ ਲਓ ਵੀ ਸਿੱਧੀਆਂ ਹੁੰਦੀਆਂ, ਕੋਈ ਨਾ ਕੋਈ ਗੱਲੋਂ ਘੁੱਸਾ ਹੋਊਗਾ ਡੰਗਰ ਜਾਂ ਸਿੰਗ ਵੱਲੋਂ ਜਾਂ ਕਿਤੇ ਨਾ ਕਿਤੋਂ।
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ ਜੀ।
ਤੇ ਉਹੀ ਗੱਲ ਮੈਂ ਤੁਹਾਨੂੰ ਅੱਗੇ ਆਨਾ ਵੀ ਜਿਵੇਂ ਕੋਲ ਬਹਿ ਕੇ ਬਣਵਾਈ ਹੁੰਦੀ ਹੈ।
ਲਓ ਬਾਈ, ਚੈੱਕ ਕਰ ਸਕਦੇ ਜੀ, ਟੇਡਾ ਕੱਟ ਤੇ ਮਣਕੀ ਅੱਖ, ਬਹੁਤ ਹੀ ਘੱਟ ਪਸ਼ੂ ਲੱਭਦਾ ਵਾ।
ਮਣਕੀ ਇੱਕ। ਹਾਂਜੀ ਹਾਂਜੀ।
ਤੇ ਕਰੋ ਚੈੱਕ, ਬਾਕੀ ਵੀਰ ਕਹਿੰਦਾ ਕਿ ਲੱਭ ਕੇ ਲਿਆਂਦਾ ਬੜਾ।
ਫਿਰ ਵੀਰ ਜੀ ਥਣ ਵੇਖੋ ਚਾਰੇ ਨੁਕਰਾਂ ਤੇ ਲੱਗੇ, ਜਿਸ ਤਰ੍ਹਾਂ ਉਹੀ ਵੀ ਗੱਲ ਮੈਂ ਜੀ ਫੇਰ ਬਾਰ-ਬਾਰ ਉਹੀ ਆਉਂਦੀ ਵੀ ਜਿਵੇਂ ਆਪ ਲਵਾਏ ਹੁੰਦੇ ਆ।
ਠੀਕ ਹੈ, ਠੀਕ ਹੈ। ਲਓ ਬਾਈ, ਕਰੋ ਚੈੱਕ, ਬਹੁਤ ਹੀ ਜ਼ਿਆਦਾ ਐਚ ਐਫ ਗਾਂ ਵਰਗਾ ਹਵਾਨਾ ਲਾਇਆ ਵਾ।
ਹੈਂ, ਚਾਰੇ ਨੁਕਰਾਂ ਦੇ ਥਣ। ਹਾਂਜੀ ਹਾਂਜੀ। ਫਿਰ ਚਵਾਈ ਵੀਰ ਜੀ ਭੋਲੀ ਰੂ ਵਰਗੀ, ਪੂਰ ਛੱਟਾ ਕੋਈ ਨਹੀਂ।
ਅੱਛਾ, ਠੀਕ ਹੈ, ਠੀਕ ਹੈ ਜੀ।
ਤੇ ਮੇਰੇ ਖਿਆਲ ਨਾਲ 2 ਮਿੰਟ ਵੀ ਜ਼ਿਆਦੇ ਦੇ 2 ਮਿੰਟਾਂ ਤੋਂ ਪਹਿਲਾਂ ਡੰਗਰ ਵੀਰ ਚੋ ਦੂਗਾ ਕੋਈ ਨਾ ਕੋਈ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਚੋਣ ਚਾਣ ਵੀ ਆ ਇੱਕ ਨੰਬਰ ਪੋਲੀ ਬਿਲਕੁਲ।
ਹਾਂਜੀ।
ਤੇ
ਤੇ ਇਦਾਂ ਦਾ ਹੀ ਨਗੀਨਾ ਆਵੇ ਮੈਂ ਘਰੇ ਵੀ ਸਾਂਭਣ ਆਪਾਂ।
ਠੀਕ ਹੈ, ਠੀਕ ਹੈ। ਲਓ ਬਾਈ, ਆ ਵੀਰ ਦੇ ਘਰ ਦੀ ਆ।
ਤੇ ਹਾਂਜੀ, ਇਹਨੂੰ ਵੀ ਥੋੜਾ ਟਾਈਮ ਹੋ ਗਿਆ ਇਹ ਆਈ ਕਰਵਾਈ ਨੂੰ।
ਇਹ ਵੀ ਟੇਡਾ ਕੱਟ ਤੇ ਮਣਕੀ ਆਖਿਆ, ਕਰੋ ਚੈੱਕ, ਇਹ ਵੀ ਬਹੁਤ ਜ਼ਿਆਦਾ ਮੂਰਤੀ ਇਹ ਵੀ।
ਮਣਕੀ ਇੱਕ ਇਹ ਵੀ ਸ਼ੌਂਕ ਨਾਲ ਆਪਾਂ ਪਾਲਣ ਦੇ ਆ। ਹਾਂਜੀ ਹਾਂਜੀ।
ਤੇ ਕੀ ਮੁੱਲ ਵੀਰ ਜੀ ਫਿਰ ਇਹਦਾ?
ਮੁੱਲ ਵੀਰ ਜੀ ਝੋਟੀ ਤੇ ਕਹਿੰਦੇ ਆ ਵੀ ਮੈਨੂੰ ਗੱਲ ਕਿ ਭਾਵੇਂ 5 ਲੱਖ ਵੀ ਮੁੱਲ ਕਰ ਲਈਏ, ਝੋਟੀ ਜਾਂਦੀ ਮੈਨੂੰ 2 ਤੋਂ ਘੱਟ ਨਾ ਵੇਚ।
ਅੱਛਾ ਜੀ,
ਤੇ ਪਰ ਆਪਾਂ ਨੂੰ ਜਾਇਜ਼ ਮਿਲੀ ਤੇ ਆਪਾਂ ਜਾਇਜ਼ ਹੀ ਦੇ ਦੇਣੀ ਆ, ਕਿਉਂਕਿ ਲਾਲਚ ਵਾਲਾ ਕੰਮ ਆਪਾਂ ਨਹੀਂ ਕਰਨਾ।
ਠੀਕ ਹੈ, ਠੀਕ ਹੈ ਜੀ।
ਭਾਵੇਂ ਚੀਜ਼ ਚੰਗੀ ਵੀ ਮਿਲੀ ਆ ਨਾ, ਤਾਂ ਵੀ ਕਮਾਈ ਥੋੜੀ ਕਰਨੀ ਆ, ਤੇ ਇੰਨੇ ਨਾਲ ਗਾਹਕ ਜੁੜਿਆ ਰਹਿੰਦਾ।
ਹਾਂਜੀ ਹਾਂਜੀ ਹਾਂਜੀ, ਨਹੀਂ ਬਿਲਕੁਲ ਸਹੀ ਗੱਲ ਹੈ ਜੀ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਹਾਂਜੀ ਵੀਰ ਜੀ, ਮੁੱਲ ਕਰਾਉਣ ਨੂੰ ਭਾਵੇਂ ਤੁਸੀਂ 1.70 ਕਰਾ ਲਓ, 60 ਕਰਾ ਲਓ, ਲਾਸਟ ਝੋਟੀ 1.35 ਦੀ ਦੇਣੀ, 1.35 ਦੀ ਦੇਣੀ।
ਅੱਛਾ ਜੀ, 1,35,000 ਦੀ। ਇਹ 200 ਵਾਲਾ ਕਿ ਜਾਂ?
1.30 ਚੋਂ ਵੀਰ ਜੀ 200 ਰੁਪਿਆ ਛੋਟ।
ਠੀਕ ਹੈ, ਠੀਕ ਹੈ। ਲਓ ਬਾਈ ਜੀ,
1.30 ਦੀ ਝੋਟੀ ਦਵਾਂਗੇ, 200 ਰੁਪਿਆ ਛੋਟ।
ਇੱਕ ਵਾਰੀ ਖੋਲ ਦਿਓ।
ਬਿਲਕੁਲ ਜਾਇਜ਼ ਜੇ।
1,30,000 ਤੇ 200 ਰੁਪਈਆ ਵੀਰ ਕਹਿੰਦਾ ਕਿ ਛੋੜ।
ਇੱਕ ਵਾਰੀ ਫੇਰ ਆਪਾਂ ਤੋੜ ਕੇ ਵਿਖਾ ਦਿੰਦੇ ਝੋਟੀ। ਵੇਖੋ ਵੀਰ ਜੀ, ਥਣ ਭਾਂਡਾ ਐ ਗਾਈਆਂ ਨੂੰ ਮੰਨ ਲਓ ਲੇਵਾ ਲੱਗਾ।
ਠੀਕ ਹੈ, ਠੀਕ ਹੈ। ਲਓ ਬਾਈ, ਮੂਰਤੀ ਆ, ਕਰੋ ਚੈੱਕ ਬਾਈ ਜੀ। ਫੇਰ ਆਪਾਂ ਇਸ ਤਰ੍ਹਾਂ ਖੋਲ ਕੇ ਤੁਹਾਨੂੰ ਦਰਸ਼ਨ ਕਰਾਉਂਦੇ ਆ।
ਇਹ ਪਹਿਲੇ ਸੂਏ 15-16 ਕਿਲੋ ਹਾਰੀ ਸਾਰੀ ਨੇ ਦੁੱਧ ਨਹੀਂ ਦੇਣਾ, ਇਹ ਜਾਤ ਪਾਤ ਵਾਲੀ ਬਰੀਡ ਨੇ ਦੇਣਾ।
ਨਹੀਂ ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ। ਲਓ ਬਾਈ ਜੀ, ਕਰੋ ਚੈੱਕ, ਸਿੰਗ ਸੁੰਗ ਵੀ ਐਨ ਬੜਾ ਨਿਗਾ ਨਿਗਾ ਜਿਹਾ ਲੱਗਾ, ਗੋਲ ਸਿੰਗ ਆ।
ਤੇ ਬਲੱਡ ਲਾਈਨ ਵੀਰ ਜੀ ਚੰਗੀ ਹੈ।
ਤੇ ਅਡਰ ਕੁਆਲਿਟੀ ਤੇ ਐ ਭਲਵਾਨਾਂ ਵਾਂਗੂ ਤੁਰਦੀ ਆ, ਕਰੋ ਚੈੱਕ, ਬਹੁਤ ਹੀ ਸ਼ਾਨਦਾਰ ਆ। ਤੇ ਪਹਿਲਾ ਹੀ ਸੂਆ, ਅਜੇ ਦੰਦਾਂ 'ਚ ਵੀਰ ਜੀ ਕੀ ਜਾਂ?
ਦੰਦਾਂ 'ਚ ਵੀਰ ਜੀ ਛਿੱਗੀ ਦੰਦੀ ਹੈ ਮੇਰੇ ਖਿਆਲ ਨਾਲ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਦੰਦ 6 ਦੰਦ ਜੀ ਅਜੇ ਮੂੰਹੋਂ ਵੀ।
ਹਾਂਜੀ।
ਤੇ ਕਰੋ ਚੈੱਕ, ਇੱਧਰ ਨੂੰ ਮੜ ਜਾ ਖਿਲਾ ਰਿਓ ਵੀਰ ਜੀ।
ਮੈਂ ਨਾ ਵੀਰ ਭਰਾ ਕੋਈ ਨਿੰਦ ਹੀ ਨਹੀਂ ਸਕਦਾ ਵੀਰ ਜੀ।
ਲਓ ਬਾਈ ਜੀ, ਕਰੋ ਚੈੱਕ, ਫੇਸ ਕੁਆਲਿਟੀ ਬਹੁਤ ਹੀ ਜ਼ਿਆਦਾ ਸ਼ਾਨਦਾਰ ਆ ਤੇ ਠੰਡੇ ਸੁਭਾਅ ਵਾਲੀ ਆ, ਕਰੋ ਚੈੱਕ।
ਪਰ ਮੂੰਹ ਦੀ ਵੇਖੋ ਕਿੰਨੀ ਮਿੱਠੀ ਆ। ਆ ਛੇ ਦੰਦ ਜੇ ਵੀਰ ਜੀ, ਛੇ ਦੰਦ
ਛੇ ਦੰਦ
6
ਜੇ, ਛੇ ਦੰਦ ਆ।
ਕੰਨੇ।
ਦੰਦ ਜੇ ਮੂੰਹੋਂ ਵੀ ਅਜੇ 6 ਦੰਦ ਜੇ।
ਕੰਨੀ ਵਾਲੇ ਅਜੇ ਜਵਾਨ ਕਰਨ ਦੇ, ਕੰਨੀ ਵਾਲੇ ਹੈ ਵੀ ਛੋਟੇ ਜੇ।
ਠੀਕ ਹੈ, ਠੀਕ ਹੈ ਜੀ।
ਹਾਂਜੀ। ਚੱਲ ਪੁੱਤ,
ਕਰੋ ਚੈੱਕ ਬਾਈ ਜੀ।
ਅਜੇ ਛਿੱਗੀ ਦੇ ਜਵਾਨ ਵੀ ਨਹੀਂ ਪੂਰੀ ਹੋਈ।
ਠੀਕ ਹੈ, ਠੀਕ ਹੈ ਜੀ। ਲਓ ਬਾਈ, ਇਹਦੇ ਛਿੱਕੀ ਦੇ ਦੰਦ ਸਹੀ ਆ, ਤੋੜਨੇ।
ਤੋੜਨੇ ਅਜੇ, ਤੋੜਨੇ ਅਜੇ। ਹੂੰ।
ਠੀਕ ਹੈ, ਠੀਕ ਹੈ। ਲਓ ਬਾਈ, ਆਪਾਂ ਨੂੰ ਇੰਨੀ ਥੋੜ੍ਹੀ ਜਿਹੀ ਜਾਣਕਾਰੀ ਘੱਟ ਆ, ਵੀਰ ਕਹਿੰਦਾ ਕਿ ਅਜੇ ਤੋੜਨੇ ਆ।
ਤੇ ਕਰੋ ਚੈੱਕ। ਬਾਕੀ ਆ ਥਣ ਥੁਣ ਬਹੁਤ ਹੀ ਚੰਗਾ ਲੱਗਾ ਤੇ ਨੋਕ ਵਾਲਾ ਥਣ ਆ, ਤੇ ਨੋਕ ਵਾਲੇ ਥਣ ਦੀ ਤੁਹਾਨੂੰ ਪਤਾ ਚਵਾਈ ਬਹੁਤ ਹੀ ਜ਼ਿਆਦਾ ਪੋਲੀ ਹੁੰਦੀ ਆ।
ਹਾਂਜੀ ਹਾਂਜੀ।
ਤੇ ਮੁੱਲ ਵੀਰ ਨੇ 1,32,000 ਚੋਂ 200 ਰੁਪਇਆ ਛੋੜ ਹੀ ਕਰਨ।
ਇੱਕ 30 ਚੋਂ ਵੀਰ ਜੀ, ਇੱਕ 30 ਚੋਂ 200 ਰੁਪਇਆ।
ਇੱਕ ਤੀਹ ਚੋਂ, ਠੀਕ ਹੈ, ਠੀਕ ਹੈ। ਲਓ ਬਾਈ, 1,30,000 ਚੋਂ 200 ਰੁਪਇਆ ਵੀਰ ਕਹਿੰਦਾ ਛੋੜ।
ਹਾਂਜੀ, ਪਰ ਵੀਰ ਜੀ ਜੇ ਪੈਸੇ ਬੁੱਝ ਪਾ ਕੇ ਤੁਰ ਪਈਏ ਤੇ ਚਾਰੇ ਨੁੱਕਰਾਂ ਤੁਹਾਨੂੰ ਕਹੇ, ਉਹ ਗੱਲ ਮੈਂ ਕਹਿੰਦਾ ਵੀ ਇਸ ਤਰ੍ਹਾਂ ਦੀਆਂ ਲੱਭਦੀਆਂ ਨਹੀਂ।
ਨਹੀਂ, ਬਿਲਕੁਲ ਸਹੀ ਗੱਲ ਹੈ ਜੀ, ਬਹੁਤ ਹੀ ਜ਼ਿਆਦਾ ਸ਼ਾਨਦਾਰ ਆ।
ਤੇ ਕਿਸੇ ਪਾਸੋਂ ਵੀ ਮੰਨ ਲਓ ਵੀ ਕੋਈ ਨਿੰਦ ਨਹੀਂ ਸਕਦਾ। ਇੱਧਰ ਵੇਖੋ ਤੇ ਮੂਰਤ ਆ ਕੇ ਹਿਸਾਬ ਨਾਲ ਗੱਲ ਕਰਦੀ ਘਰ ਦਾ ਸ਼ਿੰਗਾਰ ਆ ਕੇ।
ਠੀਕ ਹੈ, ਠੀਕ ਹੈ ਜੀ। ਤੇ ਲਓ ਬਾਈ ਜੀ, ਘਰ ਦਾ ਸ਼ਿੰਗਾਰ ਜੇ, ਤੇ ਕਰ ਲਓ ਵੀਰ ਨਾਲ ਕੰਟੈਕਟ। ਤੇ ਇਹੋ ਜਿਹੀਆਂ ਚੀਜ਼ਾਂ ਬਹੁਤ ਹੀ ਜ਼ਿਆਦਾ ਘੱਟ ਲੱਭਦੀਆਂ, ਉਹਦੇ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ। ਤੇ ਕਰੋ ਵੀਰ ਨਾਲ ਕੰਟੈਕਟ ਤੇ ਚੁੱਕ ਲਓ ਪਹਿਲੇ ਫੋਨ ਤੇ ਹੀ।
ਹਾਂਜੀ ਹਾਂਜੀ।
ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਭਰਾਵਾਂ ਦਾ।